ਗੁਰੂ ਪਿਆਰਿਓ, ਆਹ ਬੋਲ ਜੀ ਦੇਖੋ ਜਿਹੜੀ ਤਾਰਾਂ ਦੇ ਵਿੱਚ ਲੱਗੀ ਹੋਈ ਹੈ। ਦੇਖ ਰਹੇ ਹੋ ਜੀ ਬੋਲ ਲੱਗ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ। ਆਹ ਦੇਖੋ ਤਾਰ ਜਾ ਰਹੀ ਹੈ ਜੀ, ਤੇ ਤਾਰ ਦੇ ਵਿਚਕਾਰ ਬੋਲ ਲੱਗੀ ਹੈ, ਇੱਥੇ ਵੀ ਲੱਗੀ ਹੋਈ ਹੈ, ਉਹ ਉੱਥੇ ਵੀ ਲੱਗੀ ਹੋਈ ਹੈ, ਦੇਖੋ ਜੀ।
ਥੋੜੇ ਥੋੜੇ ਡਿਸਟੈਂਸ ਤੋਂ ਬਾਅਦ ਲੱਗੀ ਹੋਈ ਹੈ।
ਜੀ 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 ਬਿਲਕੁਲ ਠੀਕ ਹੈ ਜੀ। ਔਰ ਇਹ ਸਿਰਫ ਉੱਤੇ ਵਾਲੀ ਜਿਹੜੀ ਤਾਰ ਹੈ ਨਾ, ਉਹ ਤੇ ਲੱਗੀ ਹੋਈ ਹੈ, ਥੱਲੇ ਜਿਹੜੀ ਤਾਰਾਂ ਨੇ ਉਹਨਾਂ ਤੇ ਨਹੀਂ ਲੱਗੀ ਹੋਈ। ਇਹ ਕਿਉਂ ਹੈ? ਜਿਨ੍ਹਾਂ ਨੂੰ ਪਤਾ ਹੈ ਬਈ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ।
ਜਿਹੜੇ ਤਾਂ ਸਿਆਣੇ ਤੇ ਸੂਝਵਾਨ ਬੰਦੇ ਹੋਣਗੇ ਉਹ ਤਾਂ ਕਰਨਗੇ ਵਧੀਆ ਵਧੀਆ ਕਮੈਂਟ, ਜਿਹਨਾਂ ਨੂੰ ਪਤਾ ਹੋਏਗਾ ਉਹ ਦੱਸਣਗੇ, ਜਿਹਨਾਂ ਨੂੰ ਨਹੀਂ ਪਤਾ ਹੈਗਾ ਕਹਿਣਗੇ ਵੀਰੇ ਵੀ ਨਹੀਂ ਪਤਾ।
ਬਿਲਕੁਲ ਜੀ। ਹਾਂਜੀ।
ਲੇਕਿਨ ਜਿਹੜੇ ਹੋਣਗੇ ਨਾ ਬੇਅਕਲ, ਗੁੰਡੇ, ਬਦਮਾਸ਼, ਉਹ ਕੱਢਣਗੇ ਗਾਲਾਂ। ਹੁਣ ਮੈਂ ਪਤਾ ਕਿਉਂ ਕਹਿ ਰਿਹਾ, ਕਿਉਂਕਿ ਕੱਲ ਨਾ ਮੈਂ ਇੱਕ ਵੀਡੀਓ ਦੇਖੀ ਫੇਸਬੁੱਕ ਦੇ ਉੱਤੇ, ਕੋਈ ਵੀਰ ਹੈ ਇੰਜੀਨੀਅਰ ਕਰਕੇ ਉਹਨਾਂ ਦਾ ਪੇਜ ਹੈ ਕੋਈ, ਤੇ ਉਹਨਾਂ ਨੇ ਆਹੀ ਵੀਡੀਓ ਪਾਈ ਹੋਈ ਸ਼ਾਰਟ ਦੇ ਵਿੱਚ ਕਿ ਭਈ ਇਹਦਾ ਦੱਸੋ ਕਿ ਇਹ ਕਿਉਂ ਜਿਹੜਾ ਹੈ ਲੱਗੀ ਹੁੰਦੀ ਹੈ, ਤੇ ਥੱਲੇ ਨਾ ਲੋਕਾਂ ਨੇ ਉਹਨਾਂ ਨੂੰ ਗਾਲਾਂ ਕੱਢੀਆਂ ਹੋਈਆਂ।
ਹਾਂਜੀ। ਜੀ। ਅੱਛਾ ਜੀ। ਹਾਂਜੀ। ਵਾਈ?
ਉਹੀ ਤਾਂ ਮੈਨੂੰ ਨਹੀਂ ਸਮਝ ਆਇਆ ਕਿ ਬਈ ਜੇ ਤੁਹਾਨੂੰ ਪਤਾ ਹੈ ਦੱਸ ਦਿਓ, ਜੇ ਨਹੀਂ ਪਤਾ ਅਗਲਾ ਪੁੱਛ ਰਿਹਾ
ਅਗਲਾ ਪੁੱਛ ਰਿਹਾ ਨਾ ਗਾ ਵੀ ਕਿਉਂ ਲੱਗੀ ਹੋਈ ਹੈ, ਕਿ ਤੁਸੀਂ ਦੱਸ ਦਿਓ, ਅਗਰ ਪਤਾ ਦੱਸ ਦਿਓ, ਨਹੀਂ ਪਤਾ ਤਾਂ ਸਿੰਪਲੀ ਕਹਿ ਦਿਓ ਵੀਰ ਜੀ ਪਤਾ ਨਹੀਂ ਹੈਗਾ।
ਨਾ ਕਰੋ ਕਮੈਂਟ, ਨਹੀਂ ਪਤਾ ਕਮੈਂਟ ਨਾ ਕਰੋ, ਕੋਈ ਗੱਲ ਨਹੀਂ। ਜੇ ਨਹੀਂ ਪਤਾ ਕਮੈਂਟ ਨਾ ਕਰੋ ਜਾਂ ਲਿਖ ਦਿਓ। ਜੇ ਪਿਆਰ ਜਿਵੇਂ ਹੁੰਦਾ ਨਾ, ਇੱਕ ਪਿਆਰ ਪੈ ਜਾਂਦਾ, ਆਪਾਂ ਜਦੋਂ ਰੈਗੂਲਰ ਵੀਡੀਓ ਪਾਉਂਦੇ ਹਾਂ ਇੱਕ ਪਰਿਵਾਰ ਦਾ ਹਿੱਸਾ ਬਣ ਜਾਂਦਾ ਆਪਣਾ, ਹਨਾ, ਤੇ ਬੰਦਾ ਕਹਿੰਦਾ ਵੀਰ ਜੀ ਮੈਨੂੰ ਤਾਂ ਪਤਾ ਨਹੀਂ, ਗੱਲ ਖਤਮ ਹੈ।
ਬਿਲਕੁਲ ਜੀ। ਹਾਂਜੀ।
ਲੇਕਿਨ ਥੱਲੇ ਉਹ ਲੋਕਾਂ ਨੇ ਗਾਲਾਂ, ਮੈਂ ਤਕਰੀਬਨ ਜਿੰਨੇ ਵੀ ਕਮੈਂਟ ਪੜ੍ਹੇ ਨਾ, ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਇੱਕ ਵੀ ਕਮੈਂਟ ਉਹਨਾਂ ਦੇ ਪੋਜ਼ੀਟਿਵ ਹੋਵੇ। ਸਾਰਿਆਂ ਨੇ ਗਾਲਾਂ, ਕੋਈ ਕਹਿੰਦੇ ਬਸ ਕਮਾਉਣ ਲਈ ਆ ਗਏ, ਇਸ ਲਈ ਆ ਗਏ।
ਇੱਥੋਂ ਮਤਲਬ ਕਿ ਅਗਰ ਤੁਸੀਂ ਸੋਚਦੇ ਹੋ ਵੀ ਕਿਸੇ ਨੂੰ ਤੁਸੀਂ ਕਮੈਂਟਾਂ ਵਿੱਚ ਗਾਲਾਂ ਕੱਢ ਕੇ ਜਾਂ ਗੰਦਾ ਬੋਲ ਕੇ ਜਾਂ ਫਿਰ ਘਟੀਆ ਵਰਡਿੰਗ ਯੂਜ਼ ਕਰਕੇ ਵੀ ਤੁਸੀਂ ਮਹਾਨ ਬਣ ਜਾਓਗੇ ਜਾਂ ਉਹਦੀ ਵੀਡੀਓ ਡਾਊਨ ਹੋ ਜੂਗੀ, ਇਦਾਂ ਦਾ ਕੁਝ ਨਹੀਂ ਹੁੰਦਾ।
ਨਹੀਂ ਨਹੀਂ, ਕੁਛ ਨਹੀਂ ਹੋਣਾ ਭਾਈ, ਕੁਛ ਵੀ ਨਹੀਂ ਹੋਣਾ, ਤੁਹਾਡੀ ਆਪਣੀ ਜ਼ੁਬਾਨ ਗਲਤੀ ਹੋਏਗੀ, ਠੀਕ ਹੈ ਜੀ, ਤੁਹਾਡੀ ਮਾਨਸਿਕਤਾ ਦਾ ਪਤਾ ਲੱਗਦਾ ਹੈ।
ਹੂੰ। ਜਿਹੜਾ ਬੰਦਾ ਤੁਹਾਡਾ ਕਮੈਂਟ ਦੇਖੂਗਾ ਉਹ ਤੁਹਾਡੀ ਪ੍ਰੋਫਾਈਲ ਚੈੱਕ ਕਰੂਗਾ, ਫਿਰ ਤੁਹਾਨੂੰ ਦੇਖੂਗਾ ਵੀ ਹਾਂ ਵੀ ਤੁਸੀਂ ਹੋ ਕੌਣ ਜਿਹੜਾ ਕਿ ਇੰਨੀ ਵਧੀਆ ਵਧੀਆ ਸ਼ਬਦਾਵਲੀ ਤੁਸੀਂ ਯੂਜ਼ ਕਰ ਰਹੇ ਹੋਗੇ।
ਹਾਂ, ਅਸੀਂ ਵੀ ਕਰਦੇ ਹਾਂ। ਹਾਂ ਹਾਂ, ਬਿਲਕੁਲ ਬਿਲਕੁਲ।
ਆਪਾਂ ਤਾਂ ਵਧੀਆ ਹੀ ਕਹਾਂਗੇ,
ਮੈਂ ਇਹ ਕਹਿੰਦਾ ਭਈ ਜਦੋਂ ਤੁਹਾਡਾ ਪਰਿਵਾਰ ਤੁਹਾਡੇ ਕਮੈਂਟ ਪੜ੍ਹਦਾ ਹੋਏਗਾ, ਤੁਹਾਡੇ ਤੇ ਲਾਹਨਤਾਂ ਨਹੀਂ ਪਾਏਗਾ।
ਕਿਉਂਕਿ ਜਿਹੜੇ ਤੁਹਾਡੇ ਕਮੈਂਟ ਨੇ ਨਾ ਉਹ ਓਪਨਲੀ ਹੁੰਦੇ ਨੇ, ਕੋਈ ਪ੍ਰਾਈਵੇਸੀ ਨਹੀਂ ਹੁੰਦੀ, ਕੁਝ ਨਹੀਂ ਹੁੰਦਾ ਹੈਗਾ।
ਬਿਲਕੁਲ।
ਉਹ ਤੁਹਾਡੀ ਫੈਮਿਲੀ ਵੀ ਦੇਖੂਗੀ, ਤੁਹਾਡੇ ਰਿਸ਼ਤੇਦਾਰ ਵੀ ਦੇਖਣਗੇ, ਅੱਗੇ ਤੁਹਾਡੇ ਬੱਚੇ ਵੀ ਦੇਖਣਗੇ।
ਹਾਂ, ਬੱਚੇ ਕੀ ਕਹਿਣਗੇ, ਲੋ ਜੀ ਸਾਡੇ ਪਿਤਾ ਜੀ ਜਾਂ ਮਾਤਾ ਜੀ ਜੋ ਵੀ ਸੀਗੇ, ਪਿਤਾ ਜੀ ਜ਼ਿਆਦਾਤਰ ਕਰਦੇ ਨੇ, ਮਾਤਾ ਜੀ ਤਾਂ ਭੈਣਾਂ ਤਾਂ ਘੱਟ ਹੀ ਕਰਦੀਆਂ ਨੇ। ਲੇਕਿਨ ਮੈਂ ਦੇਖਿਆ ਕਈ ਕਮੈਂਟ ਉਹ ਜਾਂ ਤਾਂ ਫੇਕ ਆਈਡੀ ਬਣਾਈ ਹੁੰਦੀ ਹੈ, ਰੱਬ ਜਾਣਦਾ ਕੀ ਹੈ ਕੀ ਨਹੀਂ।
ਨਹੀਂ, ਭੈਣਾਂ ਦਾ ਘੱਟ ਆਉਂਦਾ। ਹਾਂਜੀ।
ਖੈਰ, ਤੇ ਜ਼ਿਆਦਾਤਰ ਜਿਹੜੇ ਵੀਰ ਸਾਡੇ ਕਮੈਂਟ ਕਰਦੇ ਨੇ, ਬੱਚੇ ਪੜ੍ਹਦੇ ਨੇ, ਪਿਤਾ ਜੀ ਸਾਡੇ ਇਹੋ ਜਿਹੀ ਬੋਲੀ ਬੋਲਦੇ ਨੇ, ਹਨਾ ਜੀ।
ਬਿਲਕੁਲ ਜੀ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਸਾਰੇ ਯੂਜ਼ ਕਰਦੇ ਨੇ, ਆਪਾਂ ਨੂੰ ਵੀ ਪਤਾ, ਤੁਹਾਨੂੰ ਵੀ ਪਤਾ ਹੈਗਾ।
ਆਉਣ ਵਾਲੇ ਟਾਈਮ ਤੇ ਬੱਚਿਆਂ ਨੇ ਵੀ ਯੂਜ਼ ਕਰਨਾ ਹੈ, ਫਿਰ ਬੱਚਿਆਂ ਨੂੰ ਲੋਕੀ ਕਹਿਣਗੇ ਕਿ ਪੁੱਤ ਤੇਰਾ ਪਿਓ ਤਾਂ ਗੰਦੀਆਂ ਗੰਦੀਆਂ ਗਾਲਾਂ ਕੱਢਦਾ ਸੀ।
ਅਗਰ ਤੁਸੀਂ ਕਹਿੰਦੇ ਹੋ ਵੀ ਸਾਡੇ ਘਰੇ ਤਾਂ ਇੱਦਾਂ ਹੀ ਬੋਲਦੇ ਨੇ, ਸਾਡੇ ਇੱਦਾਂ ਹੀ ਚੱਲਦਾ, ਫਿਰ ਤੁਸੀਂ ਇਹ ਵੀ ਆਪਣੇ ਮਾਈਂਡ 'ਚ ਰੱਖੋ ਤੇ ਇਸ ਲਈ ਤਿਆਰ ਵੀ ਹੋ ਜਾਓ ਵੀ ਅਗਰ ਅੱਜ ਤੁਸੀਂ ਕਿਸੇ ਨੂੰ ਗਲਤ ਬੋਲ ਰਹੇ ਹੋ, ਕੱਲ੍ਹ ਨੂੰ ਤੁਹਾਡੇ ਬੱਚੇ ਤੁਹਾਨੂੰ ਬੋਲਣਗੇ।
ਜਾਂ ਤਾਂ ਬਈ ਉਹ ਇਹੋ ਜਿਹੇ ਬਣ ਚੁੱਕੇ ਨੇ, ਆਦੀ ਹੋ ਚੁੱਕੇ ਨੇ, ਉਹਨਾਂ ਨੂੰ ਫਰਕ ਹੀ ਨਹੀਂ ਪੈਂਦਾ, ਹਨਾ, ਕਿ ਉਹਨਾਂ ਦੇ ਸ਼ਾਇਦ ਉਹ ਆਪਣੇ ਬੱਚਿਆਂ ਨੂੰ ਸਿਖਾਈ ਇਹੀ ਰਹੇ ਨੇ।
ਹੂੰ। ਬਿਲਕੁਲ ਜੀ। ਕਿਉਂਕਿ ਜਿਹੋ ਜਿਹਾ ਘਰ ਦਾ ਮਾਹੌਲ ਹੁੰਦਾ, ਜਿਹੋ ਜਿਹਾ ਖੁਦ ਪੇਰੈਂਟਸ ਹੁੰਦੇ ਨੇ, ਉੱਦਾਂ ਦੇ ਹੀ ਅੱਗੇ ਬੱਚੇ ਬਣਦੇ ਨੇਗੇ। ਸੋ ਕਿਸੇ ਨੂੰ ਵੀ ਬੁਰਾ ਬੋਲਣ ਤੋਂ ਪਹਿਲਾਂ ਜਾਂ ਬੁਰਾ ਕਰਨ ਤੋਂ ਪਹਿਲਾਂ ਕਿਸੇ ਨਾਲ ਵੀ 100 ਵਾਰ ਸੋਚਿਆ ਕਰੋ ਵੀ ਕੱਲ੍ਹ ਨੂੰ ਮੈਂ ਵੀ ਇਸੇ ਸਟੇਜ 'ਤੇ ਹੋ ਸਕਦਾ ਵਾ।
ਨਹੀਂ ਹੋ ਸਕਦਾ ਉਹਨਾਂ ਨੂੰ ਪਰਸਨਲ ਤੌਰ ਤੇ ਉਸ ਵੀਰ ਦੀ, ਜਿਹੜਾ ਇੰਜੀਨੀਅਰ ਕਰਕੇ ਪੇਜ ਹੈ ਉਹਨਾਂ ਦਾ, ਇੰਜੀਨੀਅਰ ਕਰਕੇ, ਮੈਂ ਇੱਕ ਵਾਰ ਸਾਨੂੰ ਨਾ ਧਰਨੇ ਤੇ ਮਿਲੇ ਵੀ ਸੀਗੇ ਉਹ ਖਨੌਰੀ ਬਾਰਡਰ ਤੇ, ਯਾਦ ਹੈ?
ਹਾਂਜੀ। ਅੱਛਾ ਜੀ।
ਖਨੌਰੀ ਬਾਰਡਰ ਤੇ ਮਿਲੇ ਸੀ, ਮੈਂ ਕਿਹਾ ਇਹ ਵੀ ਵੀਰ ਜਿਹੜੇ ਵਲੌਗ ਵੀ ਬਣਾਉਂਦੇ ਨੇ ਤੇ ਵਧੀਆ ਇਹਨਾਂ ਦੀ ਵੀਡੀਓ ਇਨਫੋਰਮੇਸ਼ਨ ਵਾਲੀ ਹੁੰਦੀ ਹੈ।
ਬਿਲਕੁਲ।
ਹਨਾ, ਹੋ ਸਕਦਾ ਉਹਨਾਂ ਦੀ ਕਿਸੇ ਗੱਲ ਤੋਂ ਉਹਨਾਂ ਨੂੰ ਇਤਰਾਜ਼ ਹੋਵੇ। ਜੇ ਇਤਰਾਜ਼ ਹੈ ਭਾਈ, ਤੁਸੀਂ ਪਿਆਰ ਨਾਲ ਕਹੋ ਕਿ ਵੀਰੇ, ਤੁਹਾਡੀ ਆਹ ਵੀਡੀਓ ਜਾਂ ਆਹ ਗੱਲਬਾਤ ਸਾਨੂੰ ਪਸੰਦ ਨਹੀਂ ਆਈ, ਗੱਲ ਖਤਮ ਹੈ। ਹਨਾ, ਅਗਲੇ ਨੂੰ ਗਾਲਾਂ ਕੱਢ ਕੇ ਤੁਸੀਂ ਮਤਲਬ ਕਿ ਉਹਦਾ ਤਾਂ ਕੁਝ ਵੀ ਨਹੀਂ ਜਾਣਾ।
ਨਹੀਂ, ਪਹਿਲੀ ਗੱਲ ਹੈ, ਅਗਰ ਤੁਹਾਨੂੰ ਕੋਈ ਬੰਦਾ ਪਸੰਦ ਨਹੀਂ ਹੈਗਾ ਪਰਸਨਲੀ ਵੀ ਜਾਂ ਫਿਰ ਸੋਸ਼ਲ ਮੀਡੀਆ ਤੇ ਵੀ, ਤੁਸੀਂ ਉਹਨੂੰ ਵਾਚ ਕਰੋ ਹੀ ਨਾ।
ਮੈਂ ਤੁਹਾਨੂੰ ਦੱਸਾਂ ਜੀ, ਜਿੱਥੇ ਤੁਸੀਂ ਕਮੈਂਟ ਕਰ ਰਹੇ ਹੋ ਨਾ ਜੀ, ਉਹ ਪਿਆਰਿਓ, ਕਮੈਂਟ ਸੈਕਸ਼ਨ ਦੇ ਨਾਲ ਨਾਲ ਇੱਕ ਬਲੌਕ ਦਾ ਬਟਨ ਵੀ ਹੁੰਦਾ ਹੈ, ਬਲੌਕ ਕਰ ਦਿਓ। ਜੇ ਤੁਸੀਂ ਨਹੀਂ ਦੇਖਣਾ ਪਸੰਦ ਕਰਦੇ, ਚੱਕ ਕੇ ਬਲੌਕ ਕਰ ਦਿਓ।
ਉਹੀ ਕਹਿ ਰਹੀ ਹਾਂ ਨਾ ਵੀ ਜਿਹੜਾ ਬੰਦਾ ਤੁਹਾਨੂੰ ਪਸੰਦ ਨਹੀਂ, ਤੁਸੀਂ ਉਹਨੂੰ ਵਾਚ ਹੀ ਨਾ ਕਰੋ ਨਾ।
ਬਸ।
ਤੁਸੀਂ ਉਹਨੂੰ ਵਾਚ ਕਰਦੇ ਹੋ, ਇੱਥੇ ਤੱਕ ਕਿ ਉਹਦੀ ਪੂਰੀ ਵੀਡੀਓ ਦੇਖਦੇ ਹੋਗੇ, ਫਿਰ ਉਹਦੇ ਨੈਗੇਟਿਵ ਪੁਆਇੰਟ ਚੱਕਦੇ ਹੋਗੇ, ਫਿਰ ਕੱਲੀ ਕੱਲੀ ਗੱਲ ਤੇ 10-10 ਗੱਲਾਂ ਬਣਾ ਕੇ ਤੁਸੀਂ ਕਮੈਂਟ ਵਿੱਚ ਲਿਖਦੇ ਹੋਗੇ।
ਤਾਂ ਹੀ ਕਮੈਂਟ ਕਰਦੇ ਹੋ। ਬਾਈ, ਮੈਨੂੰ ਇੱਕ ਗੱਲ ਸਮਝਾ ਦਿਓ, ਤੁਸੀਂ ਇੰਨੇ ਵਿਹਲੇ ਬੈਠੇ ਹੋ ਕਿ ਅਗਲੇ ਦੀ ਪੂਰੀ ਵੀਡੀਓ ਦੇਖਣ ਤੋਂ ਬਾਅਦ ਉਹਨੂੰ ਗਾਲਾਂ ਕੱਢਦੇ ਹੋ? ਮੈਨੂੰ ਇੱਕ ਗੱਲ ਸਮਝਾਓ, ਜੇ ਤੁਸੀਂ ਇੰਨੇ ਵਿਹਲੇ ਹੋ ਭਾਈ, ਕੋਈ ਵੀ ਕੰਮ ਕਾਜ ਕਰ ਲਓ, ਹਨਾ? ਜੇ ਇੰਨੇ ਵਿਹਲੇ ਹੋ, ਕੰਮ ਕਾਜ ਕਰ ਲਓ।
ਇੱਥੇ ਹੁਣ ਇੱਥੇ ਹੁਣ ਕੁਝ ਬੰਦੇ ਕਮੈਂਟ ਕਰਨਗੇ ਵੀ ਫੇਰ ਜੇ ਅਸੀਂ ਵੀਡੀਓ ਦੇਖੀ ਨੇ, ਤੁਸੀਂ ਵੀਡੀਓ ਬਣਾਉਂਦੇ ਕਿਉਂ? ਇੱਥੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਜਵਾਬ ਦੇਣਾ ਚਾਹੁੰਦੀ ਹਾਂ, ਜਿਹੜੇ ਬੰਦੇ ਇਦਾਂ ਦੀ ਸੋਚ ਰੱਖਦੇ ਨੇ, ਸਾਰੇ ਨਹੀਂ ਰੱਖਦੇ ਹੈਗੇ, ਕੁਝ ਕੁ ਹੁੰਦੇ ਨੇਗੇ। ਸਾਡੀ ਸਿੱਖੀ ਕੁਇਜ਼ ਦੀ ਵੀਡੀਓ ਹੁੰਦੀ ਹੈਗੀ, ਉਹਨੂੰ ਨਾ ਵਿਊਜ਼ ਆਉਂਦੇ ਆ ਪ੍ਰੋਪਰਲੀ, ਨਾ ਉਹ ਤੇ ਪ੍ਰੋਪਰਲੀ ਕੋਈ ਕਮੈਂਟ ਕਰਦਾ। ਕਿਉਂ? ਕਿਉਂਕਿ ਤੁਹਾਡੀ ਨੌਲੇਜ ਓਨੀ ਹੈ ਨਹੀਂਗੀ।
ਹਾਂ ਬਿਲਕੁਲ।
ਮੈਂ ਤੁਹਾਨੂੰ ਸਾਫ਼-ਸਾਫ਼ ਕਹਿ ਰਹੀ ਹਾਂ, ਮੈਂ ਪਹਿਲਾਂ ਹੀ ਬੋਲ ਚੁੱਕੀ ਹਾਂ।
ਬਿਲਕੁਲ ਬਿਲਕੁਲ, ਮੈਂ ਸਹਿਮਤ ਹਾਂ ਨੇਹਾ ਜੀ, ਬਿਲਕੁਲ
ਕਿਉਂਕਿ ਤੁਹਾਡੀ ਨੌਲੇਜ ਇੰਨੀ ਹੈ ਨਹੀਂਗੀ। ਅਗਰ ਅਸੀਂ ਉਦਾਂ ਦੀ ਵੀਡੀਓ ਬਣਾਉਂਦੇ, ਤੁਹਾਨੂੰ ਤਕਲੀਫ ਹੁੰਦੀ ਆ ਵੀ ਜਿਹੜਾ ਸਵਾਲ ਸਾਨੂੰ ਆਉਂਦਾ ਨਹੀਂ, ਜਿਹੜੀ ਨੌਲੇਜ ਸਾਨੂੰ ਹੈ ਨਹੀਂ, ਵੀ ਤੁਸੀਂ ਪੁੱਛਿਆ ਕਿਉਂ ਆਗਾ।
ਹਾਂ, ਸਹੀ ਗੱਲ ਹੈ। ਬਿਲਕੁਲ।
ਗੱਲ ਇੱਥੇ ਆਂਦੀ ਹੈਗੀ। ਇਸ ਲਈ ਮੈਂ ਤੁਹਾਨੂੰ ਹੱਥ ਜੋੜ ਕੇ ਇੱਕ ਤਰ੍ਹਾਂ ਦੀ ਰਿਕੁਐਸਟ ਹੀ ਕਰ ਰਹੀ ਹਾਂਗੀ, ਪਹਿਲਾਂ ਆਪਣੀ ਨੌਲੇਜ ਵਧਾਓ। ਜਿਹੜੀ ਵੀਡੀਓ ਹੈਗੀ ਆ, ਮਤਲਬ ਕਿ ਗਲਤ ਮਲਤ ਹੈ, ਗੰਦੀ ਹੈਗੀ ਆ, ਉਹਨੂੰ ਤੁਸੀਂ ਬੋਲੋ, ਉਹਨੂੰ ਕੋਈ ਕੁਝ ਨਹੀਂ ਬੋਲੇਗਾ।
ਨਹੀਂ, ਬੋਲਣਾ ਵੀ ਹੈ, ਸਹੀ ਤਰੀਕੇ ਨਾਲ ਬੋਲੋ ਨਾ, ਗਾਲਾਂ ਕੱਢ ਕੇ ਨਾ ਬੋਲੋ। ਜੇ ਕੋਈ ਬੰਦਾ ਗਲਤ ਵੀਡੀਓ ਬਣਾ ਰਿਹਾ ਹੈ, ਕਈ ਸਾਡੀਆਂ ਭੈਣਾਂ ਵੀਡੀਓ ਬਣਾਉਂਦੀਆਂ ਨੇ, ਉਹ ਨਾਚ ਡਾਂਸ ਕਰਦੇ ਕਰਦੇ, ਦੇਖੋ, ਨਾਚ ਕਰਨਾ, ਡਾਂਸ ਕਰਨਾ ਮਾੜੀ ਗੱਲ ਨਹੀਂ ਹੈ, ਇੱਕ ਪ੍ਰਕਾਰ ਦੀ ਐਕਸਰਸਾਈਜ਼ ਹੈ, ਪਰ ਉਹ ਕੱਪੜੇ ਉਤਾਰ ਕੇ ਅੱਧ ਨੰਗੀਆਂ ਹੋ ਕੇ ਬਣਾਉਣਾ, ਇਸ ਚੀਜ਼ ਨੂੰ ਮੈਂ ਗਲਤ ਮੰਨਦਾ। ਤੋ ਉਹਨਾਂ ਨੂੰ ਕਹੋ ਕਿ ਭੈਣੇ, ਭੈਣੇ ਸ਼ਬਦ ਤਾਂ ਵਰਤਣਾ ਨਹੀਂ ਕਿ ਭੈਣੇ, ਜਿਹੜੇ ਤੁਸੀਂ ਕੰਮ ਕਰ ਰਹੇ ਹੋ ਸ਼ੋਭਾ ਨਹੀਂ ਦਿੰਦਾ, ਤੁਸੀਂ ਡਾਂਸ ਕਰੋ, ਨੱਚੋ, ਮਾੜਾ ਗੱਲ ਨਹੀਂ ਹੈਗੀ, ਐਕਸਰਸਾਈਜ਼ ਇੱਕ ਤਰੀਕੇ ਦੀ, ਸਭਿਅਕ ਤਰੀਕੇ ਦੇ ਨਾਲ, ਹਨਾ?
ਲਿਮਿਟ ਵਿੱਚ ਰਹਿ ਕੇ।
ਮੈਂ ਵੀ ਨੱਚਦਾ, ਮੈਂ ਐਵੇਂ ਕਹਾਂ, ਮੇਰੀ ਵੀ ਥੋੜੀ ਬਹੁਤ ਵੀਡੀਓ ਆਉਂਦੀ ਹੈ ਨੱਚ ਟੱਪ ਦੀ, ਹਾਸੇ ਖੇੜੇ ਦੀ ਆਉਂਦੀ ਹੈ, ਪਰ ਅਸੀਂ ਸਭਿਅਕ ਤਰੀਕੇ ਨਾਲ ਨੱਚਦੇ ਹਾਂ। ਉਹ ਨਹੀਂ ਕਿ ਗੰਦੇ ਗਾਣੇ ਤੇ ਗੰਦੇ ਤਰੀਕੇ ਨਾਲ ਨੱਚੋ। ਉਹਨੂੰ ਭੈਣ ਕਹਿ ਕੇ ਸੰਬੋਧਿਤ ਕਰੋ, ਭੈਣ ਤਾਂ ਕਹਿਣਾ ਨਹੀਂ।
ਬਟ ਅੱਜ ਕੱਲ ਤਾਂ ਭੈਣ, ਭਰਾ ਜਾਂ ਫਿਰ ਮਿੱਤਰ, ਵੀਰ ਜੀ, ਭੈਣ ਜੀ, ਇਹ ਵਰਡ ਤਾਂ ਆਪਾਂ ਭੁੱਲ ਚੁੱਕੇ ਆਂਗੇ।
ਵੀਰ ਜੀ, ਨਾ, ਨਾ, ਨਾ। ਬਈ ਸਾਡਾ ਮਕਸਦ ਜਿਹੜਾ ਬਣ ਗਿਆ ਨਾ, ਅਗਲੇ ਦੀ ਇਨਸਲਟ ਕਰਨਾ ਬਣ ਗਿਆ। ਸਾਡਾ ਮਕਸਦ ਅਗਲੇ ਨੂੰ ਸਮਝਾਉਣਾ ਨਹੀਂ ਹੈ।
ਅੱਜ ਕੱਲ ਤਾਂ ਮਤਲਬ ਕਿ ਫੈਮਿਲੀ 'ਚ ਵੀ ਇਦਾਂ ਦੇ ਮਾਹੌਲ ਚੱਲ ਰਹੇ ਨੇਗੇ, ਕਿਤੇ ਕਿਤੇ ਮੈਂ ਦੇਖੇ ਨੇਗੇ। ਵੀਡੀਓਜ਼ ਵੀ ਆਪਾਂ ਬਹੁਤ ਦੇਖਦੇ ਆਂਗੇ ਸੋਸ਼ਲ ਮੀਡੀਆ ਤੇ ਵੀ, ਅੱਜ ਕੱਲ੍ਹ ਤਾਂ ਫੈਮਿਲੀ ਵਿੱਚ ਇੱਕ ਭਰਾ ਦੂਜੇ ਭਰਾ ਨੂੰ ਦੇਖ ਕੇ ਖੁਸ਼ ਨਹੀਂ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ। ਆਪਸ 'ਚ ਚਲੋ ਬਹੁਤ ਸਾਰੀਆਂ ਗੱਲਾਂ, ਜੇ ਗੱਲਾਂ ਕਰਾਂਗੇ ਬਹੁਤ ਲੰਬੀ ਹੋ ਜਾਣਗੀਆਂ। ਸੋ ਅਖੀਰ ਦੇ ਵਿੱਚ ਇਹੀ ਬੇਨਤੀ ਕਰਨਾ ਚਾਹਾਂਗੇ ਭਾਈ, ਪਿਆਰ ਮੁਹੱਬਤ ਨਾਲ ਰਹੋ। ਜਿਨ੍ਹਾਂ ਨੂੰ ਤੁਸੀਂ ਨਹੀਂ ਪਸੰਦ ਕਰਦੇ, ਵੀਡੀਓ ਨਹੀਂ ਪਸੰਦ ਆਂਦੀ, ਤੁਸੀਂ ਉਹਨਾਂ ਨੂੰ ਬਲੌਕ ਕਰ ਦਿਓ। ਜੇ ਤੁਹਾਨੂੰ ਗੰਦਗੀ ਪਸੰਦ ਹੈ, ਜੇ ਤੁਹਾਨੂੰ ਗਾਲਾਂ ਗੁਲਾਂ ਪਸੰਦ ਹੈ, ਤੁਸੀਂ ਦੇਖੋ, ਅਸੀਂ ਤੁਹਾਨੂੰ ਰੋਕਣ ਵਾਲੇ ਕੌਣ ਹੁੰਨੇ ਆ ਭਾਈ?
ਹਾਂਜੀ। ਬਿਲਕੁਲ।
ਤੁਸੀਂ ਜਾਓ, ਕੈਰੀ ਮਿਨਾਟੀ ਹੈ, ਲੋਕਾਂ ਨੂੰ ਗਾਲਾਂ ਕੱਢ ਦੋ, ਵੀਡੀਓ ਦੇਖ ਲਓ ਜਾ ਕੇ, ਹਨਾ?
ਹਾਂਜੀ।
ਹੋਰ ਵੀ ਬਥੇਰੇ ਨੇ, ਬੀਬੀ ਕੀ ਵਾਈਨਸ ਹੈ, ਉਹਨੂੰ ਜਾ ਕੇ ਦੇਖ ਲਓ, ਉਹ ਵੀ ਗਾਲਾਂ ਕੱਢਦਾ ਆਪਣੀ ਵੀਡੀਓ ਵਿੱਚ।
ਬਿਲਕੁਲ ਜੀ।
ਜੇ ਤੁਹਾਨੂੰ ਪਸੰਦ ਹੀ ਹੋਈ ਚੀਜ਼ ਹੈ, ਉਹ ਜਾ ਕੇ ਦੇਖੋ। ਲੇਕਿਨ ਜਿਹੜੇ ਲੋਕੀ ਸਭੇ ਕੀ ਵੀਡੀਓ ਬਣਾਉਂਦੇ ਨੇ, ਠੀਕ ਹੈ ਨਾ ਜੀ, ਉਹਨਾਂ ਨੂੰ ਜਾ ਕੇ ਤੁਸੀਂ ਗਾਲਾਂ ਨਾ ਕੱਢੋ, ਉਹਨਾਂ ਨੂੰ ਜਾ ਕੇ ਪੁੱਠਾ ਸਿੱਧਾ ਨਾ ਬੋਲੋ। ਕੋਈ ਇਨਫੋਰਮੇਸ਼ਨ ਵਾਲੀ ਵੀਡੀਓ ਹੈ, ਜੇ ਤੁਹਾਨੂੰ ਇਨਫੋਰਮੇਸ਼ਨ ਨਹੀਂ ਪਸੰਦ, ਤੁਸੀਂ ਸਿੱਧਾ ਕਹਿ ਦਿਓ, ਵੀਰੇ ਆਹ ਇਨਫੋਰਮੇਸ਼ਨ ਇਸ ਲਈ ਵਧੀਆ ਨਹੀਂ ਲੱਗੀ, ਕੋਈ ਮੇਰੇ ਵਿੱਚ ਆਹ ਕਮੀ ਸੀ। ਤੁਹਾਡੇ ਕੋਲ ਇਹ ਜਵਾਬ ਤਾਂ ਹੈ ਨਹੀਂ ਕਿ ਉਹਦੀ ਵੀਡੀਓ 'ਚ ਕਮੀ ਕੀ ਹੈ। ਤੁਹਾਡੇ ਕੋਲ ਪੱਲੇ ਸਿਰਫ ਗਾਲਾਂ ਹੈ, ਇਸ ਕਰਕੇ ਗਾਲਾਂ ਕੱਢਦੇ ਹੋ। ਸੋ ਬੇਨਤੀ ਹੈ, ਗਾਲਾਂ ਗੁਲਾਂ ਨਾ ਕੱਢੋ, ਨਹੀਂ ਪਸੰਦ ਤਾਂ ਬਲੌਕ ਕਰ ਦਿਓ ਬਸ।
ਹਾਂਜੀ।